ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸ਼ੁਭਮਨ ਗਿੱਲ ਨੂੰ ਬਣਾਉਣਾ ਪਵੇਗਾ ਖੁਦ ਦਾ ਰਸਤਾ, ਇਸ ਤੋਂ ਵਧੀਆ ਮੌਕਾ ਨਹੀਂ ਮਿਲੇਗਾ। ਭਾਰਤੀ ਕ੍ਰਿਕਟ ਵਿੱਚ ਬਹੁਤ ਸਾਰੇ ਕਪਤਾਨ ਰਹੇ ਹਨ। ਉਹਨਾਂ ਵਿੱਚੋਂ ਇੱਕ ਕੁਝ ਕੁ ਹੀ ਅਜਿਹੀ ਛਾਪ ਛੱਡ ਕੇ ਛੱਡ ਸਕੇ, ਜਿਸ ਦੀ ਅੱਜ ਤੱਕ ਇੱਕ ਉਦਾਹਰਨ ਦਿੱਤੀ ਜਾਂਦੀ ਹੈ। ਕਪਿਲ ਦੇਵ ਨੇ ਟੀਮ ਨੂੰ ਆਪਣੀ ਤਾਕਤ ਨੂੰ ਪਛਾਣਨਾ ਸਿਖਾਇਆ। ਸੌਰਵ ਗਾਂਗੁਲੀ ਨੇ ਟੀਮ ਇੰਡੀਆ ਨੂੰ ਲੜਨਾ ਸਿਖਾਇਆ। ਮਹਿੰਦਰ ਸਿੰਘ ਧੋਨੀ ਨੇ ਆਪਣੀ ਚਤੁਰਾਈ ਅਤੇ ਠੰਡੇਪਨ ਨਾਲ ਟੀਮ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਵਿਰਾਟ ਕੋਹਲੀ ਦੀ ਹਮ ਹਮਲਾਵਰਤਾ ਨੇ ਵਿਸ਼ਵ ਪੱਧਰ 'ਤੇ ਭਾਰਤੀ ਟੀਮ ਲਈ ਇੱਕ ਵੱਖਰੀ ਪਛਾਣ ਬਣਾਈ। ਉਹਨਾਂ ਸਾਰਿਆਂ ਦਾ ਆਪਣਾ ਅੰਦਾਜ਼ ਸੀ। ਉਹਨਾਂ ਨੇ ਕਿਸੇ ਦੀ ਨਕਲ ਨਹੀਂ ਕੀਤੀ ਤੇ ਇਸੇ ਕਰਕੇ ਉਹਨਾਂ ਨੂੰ ਨਾ ਸਿਰਫ ਭਾਰਤ ਦੇ, ਸਗੋਂ ਦੁਨੀਆ ਦੇ ਮਹਾਨ ਕਪਤਾਨਾਂ ਵਿੱਚੋਂ ਗਿਣਿਆ ਜਾਂਦਾ ਹੈ। ਇਹਨਾਂ ਵਿੱਚੋਂ ਰੋਹਿਤ ਸ਼ਰਮਾ ਦਾ ਨਾਮ ਜੋੜਨਾ ਵੀ ਜ਼ਰੂਰੀ ਹੈ। ਉਹਨਾਂ ਦਾ ਵੱਖਰਾ ਅੰਦਾਜ਼ ਵੀ ਵੱਖਰਾ ਸੀ। ਉਹ ਹਮਲਾਵਰ ਸੀ, ਪਰ ਉਹਨਾਂ ਦੀ ਹਮਲਾਵਰਤਾ ਵੱਖਰੀ ਸੀ। ਉਹ ਕੋਹਲੀ ਵਰਗੇ ਵਿਰੋਧੀ ਦੇ ਸਾਹਮਣੇ ਇਹ ਨਹੀਂ ਦਿਖਾਉਂਦੇ ਸਨ। ਉਹ ਦੂਰੀ ਬਣਾਈ ਰੱਖਦੇ ਹੋਏ ਆਪਣੀ ਰਣਨੀਤੀ ਅਤੇ ਖੇਡ ਨਾਲ ਵਿਰੋਧੀ ਟੀਮ 'ਤੇ ਹਾਵੀ ਹੁੰਦੇ ਸਨ। ਇਹੀ ਕਾਰਨ ਹੈ ਕਿ ਉਹ ਦੋ ਆਈ ਸੀ ਸੀ ਆਈ ਟਰਾਫੀਆਂ ਜਿੱਤਣ ਵਿੱਚ ਸਫਲ ਰਹੇ। ਇਸ ਸਮੇਂ ਭਾਰਤ ਦੇ ਟੈਸਟ ਟੀਮ ਦੀ ਕਮਾਨ ਨੌਜਵਾਨ ਖਿਡਾਰੀ ਸ਼ੁਭਮਨ ਗਿੱਲ ਦੇ ਹੱਥਾਂ ਵਿੱਚ ਹੈ। ਇਹ ਪੱਚੀ ਸਾਲਾ ਨੌਜਵਾਨ ਖਿਡਾਰੀ ਅਜੇ ਵੀ ਬਹੁਤ ਕੁਝ ਸਿੱਖ ਰਿਹਾ ਹੈ। ਉਸ ਦੀ ਪਹਿਲੀ ਵਾਰ ਕਪਤਾਨ ਕਪਤਾਨੀ ਮਿਲੀ ਹੈ ਅਤੇ ਉਸ ਨੂੰ ਇੰਗਲੈਂਡ ਵਰਗੇ ਦੇਸ਼ ਵਿੱਚ ਟੀਮ ਦੀ ਸੀਰੀਜ਼ ਜਿਤਾਉਣ ਦੀ ਚੁਣੌਤੀ ਮਿਲੀ ਹੈ। ਗਿੱਲ ਦੀ ਕਪਤਾਨੀ ਵਿੱਚ ਹੁਣ ਤੱਕ ਬਹੁਤ ਕਮੀ ਰਹੀ ਹੈ। ਪਹਿਲੇ ਟੈਸਟ ਮੈਚ ਵਿੱਚ ਉਹ ਬਹੁਤ ਜ਼ਿਆਦਾ ਬੋਲਡ ਨਹੀਂ ਸੀ। ਉਦਾਹਰਨ ਵਜੋਂ ਉਹ ਗੇਂਦਬਾਜ਼ਾਂ ਨਾਲ ਜ਼ਿਆਦਾ ਗੱਲਬਾਤ ਨਹੀਂ ਕਰ ਰਿਹਾ ਸੀ। ਦੂਜੇ ਟੈਸਟ ਮੈਚ ਵਿੱਚ ਉਸ ਨੇ ਆਪਣੀ ਗਲਤੀ ਸੁਧਾਰੀ ਅਤੇ ਟੀਮ ਵੀ ਜਿੱਤ ਗਈ। ਫਿਰ ਲਾਰਡਜ਼ ਟੈਸਟ ਆਇਆ। ਇਸ ਮੈਦਾਨ 'ਤੇ ਜਿੱਤ ਹਰ ਕਪਤਾਨ ਦਾ ਸੁਪਨਾ ਹੁੰਦਾ ਹੈ। ਇੱਥੇ ਟੀਮ ਇੰਡੀਆ ਬਹੁਤ ਨੇੜੇ ਆਈ, ਪਰ ਜਿੱਤ ਤੋਂ ਖੁੰਝ ਗਈ। ਇਸ ਮੈਚ ਵਿੱਚ ਗਿੱਲ ਦਾ ਇੱਕ ਵੱਖਰਾ ਅੰਦਾਜ਼ ਦੇਖਣ ਨੂੰ ਮਿਲਿਆ। ਮੈਚ ਦੇ ਤੀਜੇ ਦਿਨ ਜਦੋਂ ਜੈਕ ਕਰੋਲੀ ਅੰਤ ਵਿੱਚ ਸਮਾਂ ਬਰਬਾਦ ਕਰ ਰਿਹਾ ਸੀ, ਤਾਂ ਇੰਜ ਲੱਗ ਰਿਹਾ ਸੀ ਜਿਵੇਂ ਗਿੱਲ ਵਿੱਚ ਕੋਹਲੀ ਦੀ ਭਾਵਨਾ ਆ ਗਈ ਹੋਵੇ। ਉਹ ਆਪਣੀ ਜੀਭ 'ਤੇ ਵੀ ਕਾਬੂ ਨਹੀਂ ਰੱਖ ਸਕਿਆ ਅਤੇ ਫਿਰ ਇੰਗਲੈਂਡ ਦੇ ਬੱਲੇਬਾਜ਼ਾਂ ਕੋਲ ਗਿਆ ਅਤੇ ਉਹਨਾਂ ਨਾਲ ਆਹਮੋ-ਸਾਹਮਣੇ ਬਹਿਸ ਕਰਨ ਲੱਗ ਪਿਆ। ਇਹ ਉਹੀ ਅੰਦਾਜ਼ ਜੋ ਕੋਹਲੀ ਦਾ ਸੀ। ਇਹ ਗਿੱਲ ਦਾ ਅੰਦਾਜ਼ ਨਹੀਂ ਸੀ। ਉਹ ਲੰਬੇ ਸਮੇਂ ਤੋਂ ਭਾਰਤ ਲਈ ਖੇਡ ਰਿਹਾ ਹੈ। ਇਹ ਸੱਚ ਹੈ ਕਿ ਉਸ ਵਿੱਚ ਵੀ ਹਮਲਾਵਰਾ ਹੈ ਹਮ ਹਮਲਾਵਰਤਾ ਹੈ, ਪਰ ਇਹ ਉਸ ਤਰ੍ਹਾਂ ਤਰ੍ਹਾਂ ਨਹੀਂ ਜਿਵੇਂ ਗਿੱਲ ਨੇ ਲਾਰਡਜ਼ ਵਿੱਚ ਦਿਖਾਇਆ ਸੀ। ਇੱਥੇ ਅਜਿਹਾ ਮਹਿਸੂਸ ਹੋਇਆ ਜਿਵੇਂ ਗਿੱਲ ਕੋਹਲੀ ਦੀ ਕਪਤਾਨੀ ਸ਼ੈਲੀ ਦੀ ਨਕਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਸ ਨੂੰ ਇਹ ਸਮਝਣਾ ਪਵੇਗਾ ਕਿ ਕੋਹਲੀ ਦਾ ਸ਼ੈਲੀ ਉਸ ਦੀ ਕੁਦਰਤੀ ਸ਼ੈਲੀ ਹੈ ਤੇ ਇਹ ਸਿਰਫ ਉਸ ਲਈ ਢੁਕਵਾਂ ਹੈ। ਜਦੋਂ ਹਮਲਾਵਰ ਵਰਤਾ ਹਮਲਾਵਰਤਾ ਕਿਸੇ ਦੀ ਕਿਸੇ ਤੋਂ ਕਾਪੀ ਕੀਤੀ ਜਾਂਦੀ ਹੈ, ਤਾਂ ਇਹ ਉਲਟਾ ਅਸਰ ਪਾਉਂਦੀ ਹੈ। ਗਿੱਲ ਨੂੰ ਇਹ ਸਮਝਣ ਦੀ ਜ਼ਰੂਰਤ ਹੈ। ਉਸ ਨੂੰ ਨਾ ਤਾਂ ਕੋਹਲੀ ਕੋਹਲੀ ਦੇ ਸ਼ੈਲੀ ਵਿੱਚ ਕੰਮ ਕਰਨਾ ਪੈਂਦਾ ਤੇ ਨਾ ਹੀ ਰੋਹਿਤ ਦੇ। ਐਸ ਐਸ ਧੋਨੀ ਦਾ ਸ਼ੈਲੀ ਵੀ ਉਸ ਲਈ ਮੁਸ਼ਕਲ ਨਾਲ ਕੰਮ ਕਰੇਗੀ।
ਗਿੱਲ ਨੂੰ ਇਹ ਸਮਝਣਾ ਪਵੇਗਾ ਕਿ ਉਸ ਨੂੰ ਆਪਣੇ ਤਰੀਕੇ ਨਾਲ ਕੰਮ ਕਰਨਾ ਪਵੇਗਾ, ਨਾ ਕਿ ਕਿਸੇ ਹੋਰ ਕਪਤਾਨ ਦੇ ਤਰੀਕੇ ਨਾਲ। ਆਤਮਵਿਸ਼ਵਾਸ ਉਸ ਵਿੱਚ ਦੇਖਿਆ ਜਾਂਦਾ ਹੈ, ਜੋ ਕੁਦਰਤੀ ਹੈ ਤੇ ਜੇਕਰ ਆਤਮਵਿਸ਼ਵਾਸ ਹੈ ਤਾਂ ਸਫਲਤਾ ਦੀ ਵਧੇਰੇ ਗਰੰਟੀ ਹੈ ਤੇ ਸਥਿਤੀ ਨੂੰ ਬਦਲਣ ਦੀ ਯੋਗਤਾ ਵੀ ਹੈ। ਖ਼ਬਰ ਨੂੰ ਅੰਤ ਤੱਕ ਦੇਖਣ ਲਈ।